ਸਤਿ ਸ਼੍ਰੀ ਅਕਾਲ, Lok Ran Punjabi ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਜਿੰਦਰ ਜੀ, ਧੰਨਵਾਦ ਤੁਹਾਡਾ ਵੀ।
ਜੀ ਦੋਸਤੋ, ਕਿਸਾਨ ਦਿੱਲੀ ਜਾਣ ਦੇ ਲਈ ਤਿਆਰ ਨੇ। ਉਸ ਤੋਂ ਪਹਿਲਾਂ ਅੱਜ ਸ਼ਾਮ ਇੱਕ ਮੀਟਿੰਗ ਹੈ। ਮੀਟਿੰਗ ਜਾਂ ਬੇਸਿੱਟਾ ਰਹੂਗੀ ਜਾਂ ਮੰਗਾਂ ਮੰਨ ਲਈਆਂ ਜਾਣਗੀਆਂ, ਪਰ ਕਿਸਾਨ ਕਹਿੰਦੇ ਕਿ ਸਾਡੀ ਦਿੱਲੀ ਜਾਣ ਦੀ ਪੂਰੀ ਤਿਆਰੀ ਹੈ, ਅਸੀਂ ਕੂਚ ਕਰਾਂਗੇ। ਹਰਿਆਣਾ ਸਰਕਾਰ ਸਖਤ ਹੈ, ਵੱਡੇ ਤੌਰ ਦੇ ਉੱਪਰ ਇੱਕ ਬੈਰੀਕੇਟਿੰਗ ਕੀਤੀ ਗਈ ਹੈ ਖਨੌਰੀ ਸ਼ੰਭੂ ਬਾਰਡਰ ਦੇ ਉੱਪਰ ਤੇ ਕਈ ਥਾਵਾਂ ਦੇ ਉੱਪਰ ਛਾਪੇਮਾਰੀਆਂ, ਗ੍ਰਿਫਤਾਰੀਆਂ ਵੀ ਹਰਿਆਣਾ ਦੇ ਵਿੱਚ ਹੋ ਰਹੀਆਂ ਨੇ। ਪਿੰਡਾਂ ਦੇ ਇਰਦ ਗਿਰਦ ਪੁਲਿਸ ਲਾਈ ਹੋਈ ਹੈ ਕਿ ਕਿਸਾਨ ਟਰਾਲੀਆਂ ਟਰੈਕਟਰ ਲੈ ਕੇ ਪਿੰਡਾਂ ਦੇ ਵਿੱਚੋਂ ਬਾਹਰ ਨਾ ਆ ਸਕਣ। ਦੂਜੇ ਪਾਸੇ ਪੈਟਰੋਲ ਪੰਪਾਂ ਨੂੰ ਹਦਾਇਤਾਂ ਨੇ ਕਿ ਜੋ ਵੀ ਕਿਸਾਨਾਂ ਦੇ ਸਾਧਨਾਂ ਦੇ ਵਿੱਚ ਤੇਲ ਪਾਊਗਾ, ਉਹਦੇ ਜਿਹੜੇ ਲਾਇਸੈਂਸ ਨੇ ਉਹ ਰੱਦ ਕਰਤੇ ਜਾਣਗੇ। ਦੂਜੇ ਪਾਸੇ ਪੰਜਾਬ ਸਰਕਾਰ ਦਾ ਵੀ ਇੱਕ ਆਪਣਾ ਵਿਊ ਹੈਗਾ ਸਾਰੇ ਮਾਮਲੇ ਦੇ ਉੱਪਰ, ਤੇ ਪੰਜਾਬ ਸਰਕਾਰ ਕਹਿੰਦੀ ਕਿ ਅਸੀਂ ਕਿਸਾਨਾਂ ਦੇ ਨਾਲ ਹੈ, ਅਸੀਂ ਮੀਟਿੰਗਾਂ ਦੇ ਵਿੱਚ ਵੀ ਵਿਚੋਲਪਣਾ ਕਰ ਰਹੇ ਹਾਂ। ਦੂਜੇ ਪਾਸੇ ਇੱਕ ਬੁੱਧੀਜੀਵੀ ਤਬਕਾ ਪੰਜਾਬ ਸਰਕਾਰ ਦੇ ਰੋਲ ਦੇ ਉੱਪਰ ਵੀ ਜਿਹੜੇ ਸਵਾਲ ਹੈ ਉਹ ਸਵਾਲ ਖੜੇ ਕਰ ਰਿਹਾ। ਉਹ ਇਸ ਕਰਕੇ ਕਿਉਂਕਿ ਹਰਿਆਣਾ ਪੁਲਿਸ ਪੰਜਾਬ ਦੀ ਸਰਹੱਦ ਦੇ ਵਿੱਚ ਆ ਕੇ ਬੈਠੀ ਹੋਈ ਹੈ ਜਾਂ ਸਰਹੱਦ ਪਾਰ ਕਰਕੇ ਪੰਜਾਬ ਵਾਲੇ ਪਾਸੇ ਆ ਕੇ ਬੈਠੀ ਹੋਈ ਹੈ। ਉੱਥੇ ਸਰਕਾਰ ਦੇ ਉੱਪਰ ਸਵਾਲ ਉੱਠ ਰਹੇ ਨੇ ਕਿ ਆਖਰ ਪੰਜਾਬ ਸਰਕਾਰ ਹਰਿਆਣਾ ਦੀ ਪੁਲਿਸ ਨੂੰ ਹਰਿਆਣਾ ਦੇ ਵਿੱਚ ਜਾਣ ਲਈ ਕਿਉਂ ਨਹੀਂ ਕਹਿੰਦੀ, ਹਰਿਆਣਾ ਦੀ ਪੁਲਿਸ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਸ਼ੰਭੂ ਬਾਰਡਰ ਤੇ ਖੜੇ ਹੋਣ ਤੋਂ ਕਿਉਂ ਰੋਕ ਰਹੀ ਹੈ, ਤਾਂ ਸਰਕਾਰ ਇਹਦੇ ਤੇ ਚੁੱਪ ਕਿਉਂ ਹੈ? ਇਹ ਸਾਰੀਆਂ ਗੱਲਾਂ ਬਾਤਾਂ ਲੈ ਕੇ ਸਰਕਾਰ ਦੇ ਉੱਪਰ ਵੀ ਸਵਾਲ ਖੜੇ ਹੋ ਰਹੇ ਨੇ। ਦੂਜੇ ਪਾਸੇ ਪੰਜਾਬ ਸਰਕਾਰ ਜਾਂ ਮੁਖੀ ਭਗਵੰਤ ਮਾਨ ਸਾਹਿਬ ਦਾ ਕਹਿਣਾ ਕਿ ਤੁਸੀਂ ਬਾਰਡਰ ਬਣਾ ਕੇ ਰੱਖਤਾ, ਇਹਨੂੰ ਜਿਹੜਾ ਆਟਾ ਜਾਂ ਚੌਲ ਜਾਂ ਕਣਕ ਜਿਹੜੀ ਹੈਗੀ ਹੈ ਉਹ ਅਸੀਂ ਲੋੜ ਜਦੋਂ ਪੈਂਦੀ ਹੈ ਤਾਂ ਅਸੀਂ ਹੀ ਜਿਹੜਾ ਹੈਗਾ ਉਹ ਖਾਨਾ ਪੂਰਤੀ ਕਰਦੇ ਹਾਂ, ਪਰ ਉਹ ਇੱਕ ਮਜਬੂਰੀ ਦੇ ਵਿੱਚ ਪੰਜਾਬ ਖਾਨਾ ਪੂਰਤੀ ਕਰਦਾ। ਇਹ ਪੰਜਾਬ ਦੀ ਮਜਬੂਰੀ ਨਾ ਹੋਵੇ, ਪੰਜਾਬ ਕਦੇ ਵੀ ਉਸ ਚੀਜ਼ ਨੂੰ ਜਿਹੜਾ ਹੈਗਾ ਪੰਜਾਬ ਤੋਂ ਐਕਸਪੋਰਟ ਨਹੀਂ ਕਰੂਗਾ। ਸੋ ਸਾਰੇ ਮਾਮਲੇ ਤੇ ਗੱਲਬਾਤ ਕਰਨ ਲਈ ਪਰਮਿੰਦਰ ਸਿੰਘ ਜੀ ਆਪਣੇ ਨਾਲ ਨੇ। ਪਰਮਿੰਦਰ ਜੀ, ਕਿੱਥੇ ਗੱਲ ਗਏ ਹੁਣ ਮਾਮਲਾ ਖੜਿਆ ਕਿਸਾਨਾਂ ਦਾ ਦਿੱਲੀ ਜਾਣ ਵਾਲਾ ਜੀ?
ਗੁਰਜਿੰਦਰ ਜੀ, ਜਿਹੜਾ ਪੰਜਾਬ ਦਾ ਮਸਲਾ ਹੈਗਾ, ਜਿੱਦਾਂ ਵੀ ਪੰਜਾਬ ਚੱਲ ਰਿਹਾ, ਹੁਣ ਚੱਲ ਪਿਆ ਕਹਿ ਲਓ ਕਿ ਖਿੱਚ ਦੀ ਤਿਆਰੀ। ਬਿਆਸ ਪੁਲ ਦੇ ਉੱਤੇ ਕਾਫੀ ਵੱਡਾ ਇਕੱਠ ਹੈ, ਦੇਖਣ ਨੂੰ ਮਿਲ ਰਿਹਾ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਬਿਆਸ ਪੁਲ ਦੇ ਉੱਤੇ ਟਰੈਕਟਰ ਟਰਾਲੀਆਂ ਇਕੱਠੀਆਂ ਹੋ ਗਈਆਂ ਹਜ਼ਾਰਾਂ ਦੀ ਗਿਣਤੀ 'ਚ। ਜਿਹੜੇ ਪੰਧੇਰ ਸਾਹਿਬ ਹੋ ਰਹੀ ਆ, ਉਹਨਾਂ ਨੇ ਹੋਕਾ ਦਿੱਤਾ, ਅੰਮ੍ਰਿਤਸਰ ਤੋਂ ਚੱਲ ਪਏ ਆ ਉਹ ਤਕਰੀਬਨ। ਉਹਨਾਂ ਨੇ ਕਿਹਾ, ਉਹ ਤਾਂ ਕਹਿੰਦੇ ਕਿ ਅਸੀਂ ਦਿੱਲੀ ਕੂਚ ਕਰਾਂਗੇ ਹੀ ਕਰਾਂਗੇ। ਅੱਜ ਜਿਹੜੀ ਮੀਟਿੰਗ ਹੋਣੀ ਹੈ ਬਾਰਾਂ ਬਾਰਾਂ ਤਰੀਕ ਨੂੰ, ਜਿਹੜੀ ਤੈਅ ਹੋਈ ਸੀਗੀ, ਤਰਕਾਲਾਂ ਨੂੰ ਪੰਜ ਵਜੇ ਸ਼ੁਰੂ ਹੋਣੀ ਹੈ। ਜੇ ਤਾਂ ਦੋ ਤਿੰਨ ਘੰਟੇ ਦੇ ਵਿੱਚ ਉਸ ਮੀਟਿੰਗ ਦੇ ਵਿੱਚ ਜੇ ਮੰਗਾਂ ਮੰਨ ਲਈਆਂ ਗਈਆਂ, ਫੇਰ ਤਾਂ ਇਹ ਹੋ ਸਕਦਾ ਕਿ ਕੂਚ ਕਰਨ ਦਾ ਜਿਹੜਾ ਐਲਾਨ ਹੈਗਾ ਉਹ ਕਿਤੇ ਅੱਗੇ ਪਿੱਛੇ ਹੋ ਜੇ ਜਾਂ ਟਲ ਜਾਵੇ। ਅਦਰਵਾਈਜ਼ ਜਿਹੜਾ ਕੂਚ ਕਰਨ ਦੀ ਤਿਆਰੀ ਸੀਗੀ ਵਿੱਢੀ ਹੋਈ, ਉਹ ਤਾਂ ਉਹਨੂੰ ਤਾਂ ਬੂਰ ਪੈਣ ਲੱਗ ਗਿਆ। ਉਹ ਅੰਮ੍ਰਿਤਸਰ ਵਾਲੇ ਵਾਲੇ ਪਾਸਿਓਂ ਤੇ ਹੋਰਨਾਂ ਥਾਵਾਂ ਤੋਂ ਲੋਕਾਂ ਨੇ ਤਿਆਰੀ ਖਿੱਚ ਦਿੱਤੀ ਹੈ। ਇਹ ਤਾਂ ਗੱਲ ਇੱਕ ਹੋ ਗਈ ਕਿ ਦਿੱਲੀ ਕੂਚ ਕਰਨ ਵਾਲੀ ਉਹ ਸ਼ੁਰੂ ਹੋ ਚੁੱਕਾ। ਦੂਜੀ ਗੱਲ ਦੂਜੀ ਗੱਲ ਇਹ ਹੈਗੀ ਹੈ ਕਿ ਜੇ ਕੇਂਦਰ ਇਸ ਰੌਂ 'ਚ ਹੁੰਦਾ ਕਿ ਮੰਗਾਂ ਮੰਨ ਲਈਆਂ ਜਾਣਗੀਆਂ, ਕੋਈ ਗੱਲ ਨਹੀਂ, ਗੱਲਬਾਤ ਰਾਹੀਂ ਮਸਲੇ ਹੱਲ ਹੁੰਦੇ ਨੇ, ਵੀ ਮੀਟਿੰਗ ਕਰਕੇ ਦੇਖੋ ਜੇ ਕਿਸੇ ਤਰ੍ਹਾਂ ਕਿਸਾਨ ਥੋੜਾ ਟਿਕਦੇ ਟਿਕਾ ਲਓ, ਨਹੀਂ ਟਿਕਦੇ ਤਾਂ ਮੰਗਾਂ ਮੰਨ ਲਓ, ਫਿਰ ਏਡੀ ਵੱਡੀ ਬੈਰੀਕੇਡਿੰਗ ਨਹੀਂ ਸੀ ਹੋਣੀ। ਉਹ ਹਦਾਇਤਾਂ ਤਾਂ ਉੱਪਰੋਂ ਹੀ ਨੇ,
ਜੀ
ਮੋਦੀ ਸਰਕਾਰ ਵੱਲੋਂ ਹੀ ਹਦਾਇਤਾਂ ਨੇ ਨਾ, ਤੇ ਉਹ ਜੇ ਹਦਾਇਤਾਂ ਹੈਗੀਆਂ ਨੇ ਤਾਂ ਹੀ ਬੈਰੀਕੇਡਿੰਗ ਹੋ ਰਹੀ ਹੈ। ਹੁਣ ਵੀਹ ਵੀਹ ਲੇਅਰਾਂ ਬੈਰੀਕੇਡਿੰਗ ਕੀਤੀ ਗਈ ਹੈ, ਵੱਡੇ ਵੱਡੇ ਪੱਥਰ ਜਿਹੜੇ ਸੜਕ ਦੇ ਕਿਨਾਰਿਆਂ ਤੇ ਹੁੰਦੇ ਆ, ਮਤਲਬ ਵਾਹਨ ਨੂੰ ਪਰਲੇ ਪਾਸੇ ਕੋਈ ਐਕਸੀਡੈਂਟ ਨਾ ਹੋ ਜੇ, ਨੀਵਾਂ ਨਾ ਡਿੱਗ ਜੇ ਏਦਾਂ, ਉਹ ਉਹ ਉਹਨਾਂ ਦੀ ਸੱਤ ਸੱਤ ਤੋਂ ਲੈ ਕੇ ਨੌ ਨੌ ਲੇਅਰਾਂ ਸੀਮੈਂਟਡ ਸੀਮੈਂਟਡ ਜਿਹੜੇ ਅਹ ਪੱਥਰਾਂ ਵਰਗੇ ਨੇ ਵੱਡੇ ਉਹ ਬੈਰੀਕੇਡ, ਉਹ ਉਹ ਬਣਾ ਕੇ ਲਾ ਦਿੱਤੇ ਗਏ ਆ। ਸਰੀਏ ਦੇ ਕਿੱਲ ਬਣਾ ਕੇ ਦੋ ਦੋ ਢਾਈ ਢਾਈ ਇੰਚ ਜਿਹੜੇ ਹੈਗੇ ਆ ਉਹ ਕਿੱਲ ਬਣਾ ਕੇ ਸੜਕ ਦੇ ਉੱਤੇ ਗੱਡ ਦਿੱਤੇ ਗਏ ਆ। ਅਨਾਉਂਸਮੈਂਟਸ ਵਗੈਰਾ ਤੌਰ ਤੇ ਹੋ ਰਹੀਆਂ ਨੇ ਹਰਿਆਣਾ ਦੇ ਪਿੰਡਾਂ ਦੇ ਵਿੱਚ ਕਿ ਜੇ ਕੋਈ ਬੰਦਾ ਕੋਈ ਟਰੈਕਟਰ, ਟਰਾਲੀ, ਵਾਹਨ ਲੈ ਕੇ ਜਾਂਦਾ ਤਾਂ ਉਹਦੇ ਤੇ ਸਖਤ ਕਾਰਵਾਈ ਹੋਊਗੀ, ਉਹਦੇ ਰੈੱਡ ਐਂਟਰੀ ਹੋ ਜਾਊਗੀ। ਜੇ ਕੋਈ ਵੈਸੇ ਹੀ ਬੰਦਾ ਜਾਂਦਾ ਤਾਂ ਉਹਦੇ ਪਾਸਪੋਰਟ ਰੱਦ ਕਰ ਦਿਆ ਜਾਊਗਾ, ਕਾਰਵਾਈ ਵੀ ਸਖਤ ਹੋਊਗੀ। ਕਿਸੇ ਤਰ੍ਹਾਂ ਦੀ ਕੋਈ ਅੰਦੋਲਨ ਦੇ ਵਿੱਚ ਜਿਹੜਾ ਹੈਗਾ ਸ਼ੁਰੂ ਹੋਣਾ ਜਾ ਰਿਹਾ ਜਿਹੜਾ, ਉਹ ਉਹਦੇ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਸ਼ਮੂਲੀਅਤ ਨਾ ਕੀਤੀ ਜਾਵੇ। ਬਕਾਇਦਾ ਤੌਰ ਤੇ ਪੁਲਿਸ ਦੀਆਂ ਜਿਪਸੀਆਂ ਸਪੀਕਰ ਲਾ ਕੇ ਅਨਾਉਂਸਮੈਂਟਸ ਕਰ ਰਹੀਆਂ ਨੇ। ਉੱਧਰ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀ ਗਈਆਂ, ਬਲਕ ਦੇ ਵਿੱਚ ਮੈਸੇਜ ਭੇਜਣੇ ਬੰਦ ਕਰ ਦਿੱਤੇ ਗਏ ਆ, ਹਾਲਾਂਕਿ ਵਾਈਫਾਈ ਚੱਲ ਰਿਹਾ। ਇਹਦੇ ਵਿੱਚ ਹੁਣ ਇਹਦੇ ਨਾਲ ਜੁੜਦੀ ਇੱਕ ਗੱਲ ਮੈਂ ਕਰਨੀ ਚਾਹੂੰਗਾ, ਉਹ ਹੈਗੀ ਹੈ ਕਿ ਇੱਥੇ ਹੁੱਲੜਬਾਜ਼ੀ, ਲੋਕਾਂ ਨੂੰ ਪਰੇਸ਼ਾਨ, ਜਾਮ ਵਰਗੀ ਸਥਿਤੀ ਪੈਦਾ ਕੌਣ ਕਰ ਰਿਹਾ ਹੈ? ਪਬਲਿਕ ਪ੍ਰਾਪਰਟੀ ਜਿਹੜੀ ਹੈਗੀ ਹੈ ਉਹਨੂੰ ਉਹਦਾ ਨੁਕਸਾਨ ਕੌਣ ਕਰ ਰਿਹਾ ਹੈ? ਠੀਕ ਹੈ ਜੀ, ਜਾਂ ਗਵਰਨਮੈਂਟ ਦੀ ਪ੍ਰਾਪਰਟੀ ਜਿੱਥੇ ਪੈਸਾ ਲੱਗਿਆ ਗਵਰਨਮੈਂਟ ਦਾ, ਉਹਦਾ ਉਹਦਾ ਨੁਕਸਾਨ ਕੌਣ ਕਰ ਰਿਹਾ ਹੈ? ਇਹ ਦੇਖਣ ਵਾਲੀ ਗੱਲ ਹੈਗੀ ਹੈ। ਇਹ ਇਹ ਹੁਣ ਜਵਾਬਦੇਹ ਹਰਿਆਣਾ ਸਰਕਾਰ ਹੈ ਤੇ ਸੈਂਟਰ ਗਵਰਨਮੈਂਟ ਹੈ, ਕੀ ਉਹਨਾਂ ਤੇ ਕਾਰਵਾਈ ਹੋਊ? ਦਸ ਤਰੀਕ ਤੋਂ ਲੈ ਕੇ ਰਸਤੇ ਬੰਦ ਕਰਦੇ ਕਰ ਦਿੱਤੇ ਗਏ ਹੈ, ਦਸ ਤਰੀਕ ਤੋਂ ਲੈ ਕੇ ਰਸਤੇ ਬੰਦ ਕਰ ਦਿੱਤੇ ਗਏ ਆ। ਮੇਨ ਕੱਲ ਨੂੰ ਦਫਾ ਇੱਕ ਸੌ ਚੁਤਾਲੀ ਲਾ ਦਿੱਤੀ ਗਈ ਹੈ, ਕੱਲ ਨੂੰ ਤਾਂ ਬਿਲਕੁਲ ਸਾਰਾ ਕੁਝ ਹੀ ਬੰਦ ਕਰ ਦੇਣਾ ਇਹਨਾਂ ਨੇ ਤੇਰਾਂ ਤਰੀਕ ਨੂੰ। ਜਾਣੀ ਕਿ ਜਾਣੀ ਕਿ ਕਿਸੇ ਬੈਰੀਕੇਡਿੰਗ ਏਦਾਂ ਦੀ ਹੈ ਕਿ ਕੋਈ ਵਾਹਨ ਤਾਂ ਛੱਡੋ, ਕੋਈ ਬੰਦਾ ਉਹਨਾਂ ਦੇ ਵਿੱਚੋਂ ਨੂੰ ਕ੍ਰਾਸ ਨਹੀਂ ਕਰ ਸਕਦਾ।
ਉਹ ਐਡੀ ਬੈਰੀਕੇਡਿੰਗ ਮਜ਼ਬੂਤੀ ਨਾਲ ਕੀਤੀ ਗਈ ਹੈ। ਸੋ ਜਦੋਂ ਲੋਕਾਂ ਨੂੰ ਪਰੇਸ਼ਾਨ ਸਰਕਾਰਾਂ ਕਰ ਰਹੀਆਂ ਨੇ, ਪਬਲਿਕ ਪ੍ਰਾਪਰਟੀ ਦਾ ਨੁਕਸਾਨ ਹੋ ਰਿਹਾ, ਇਹਦੇ ਦੇ ਉੱਤੇ ਜਿਹੜੇ ਵਕੀਲ ਨੇ ਜਾਂ ਬੁੱਧੀਜੀਵੀ ਨੇ, ਚਾਹੇ ਉਹ ਸਰਕਾਰਾਂ 'ਚ ਨੇ, ਚਾਹੇ ਸਿਆਸੀ ਪਾਰਟੀਆਂ ਨੇ, ਜਿਹੜੇ ਇਹਨਾਂ ਦੇ ਕਿਸਾਨਾਂ ਦੇ ਹੱਕ 'ਚ ਖੜਦੇ ਨੇ ਜਾਂ ਕਿਸਾਨ ਵੀ ਨੇ, ਉਹ ਕੋਰਟਾਂ ਦੇ ਵਿੱਚ ਜਾਣ, ਬਕਾਇਦਾ ਤੌਰ ਤੇ ਵੀਡੀਓਗ੍ਰਾਫੀ ਕਰਵਾ ਕੇ, ਫੋਟੋਗ੍ਰਾਫੀ ਕਰਾ ਕੇ ਇਹਨਾਂ ਦੇ ਉੱਤੇ ਮਾਣਹਾਨੀ ਜਾਂ ਜੋ ਵੀ ਹੁੰਦਾ ਕਿਸੇ ਤਰ੍ਹਾਂ ਦਾ, ਚਾਹੇ ਰਸਤੇ ਰੋਕਣ ਦਾ ਆ, ਚਾਹੇ ਪਬਲਿਕ ਪ੍ਰਾਪਰਟੀ ਦਾ ਨੁਕਸਾਨ ਆ, ਕਿਸੇ ਤਰ੍ਹਾਂ ਦਾ ਜੇ ਜਿੱਦਾਂ ਦਾ ਵੀ ਕੇਸ ਬਣਦਾ ਉਹ ਉਹ ਕਰਿਆ ਜਾਵੇ ਨਾ ਇਹਨਾਂ ਸਰਕਾਰਾਂ ਦੇ ਉੱਤੇ। ਜਦ ਕਿ ਹੈਗਾ ਜਦੋਂ ਸੰਵਿਧਾਨ ਹੱਕ ਦਿੰਦਾ, ਕਿਸਾਨਾਂ ਦਾ ਐਲਾਨ ਹੈ ਕਿ ਕਿਸੇ ਨੂੰ ਹੈਰਾਨ ਪਰੇਸ਼ਾਨ ਨਹੀਂ ਕਰਿਆ ਜਾਊਗਾ, ਕੋਈ ਜਾਮ ਵਰਗੀ ਸਥਿਤੀ ਨਹੀਂ ਪੈਦਾ ਹੋਣ ਦਿੱਤੀ ਜਾਊਗੀ। ਜੇ ਜਿੱਥੇ ਕਿਤੇ ਹੁੱਲੜਬਾਜ਼ੀ ਹੁੰਦੀ ਹੈ ਉੱਥੇ ਉੱਥੇ ਕਾਰਵਾਈ ਕਰ ਸਕਦੇ ਆ, ਇਹਨਾਂ ਨੂੰ ਖੁੱਲੀ ਛੁੱਟੀ ਹੈ। ਹੁਣ ਅਹ ਸ਼ੰਭੂ ਤੋਂ ਲੈ ਕੇ ਸਿੰਘੂ ਬਾਰਡਰ, ਟਿੱਕਰੀ, ਖਨੌਰੀ, ਉਧਰ ਡੱਬ ਵਾਲੀ ਪਾਸੇ, ਸਾਰੇ ਪਾਸੇ ਇਹਨਾਂ ਨੇ ਏਦਾਂ ਦੀ ਸਥਿਤੀ ਬਣਾ ਦਿੱਤੀ ਗਈ ਹੈ। ਹੁਣ ਆ ਜਾਂਦੇ ਆ ਮੰਗਾਂ ਵਾਲੇ ਪਾਸੇ। ਮੰਗਾਂ ਜਿਹੜੀਆਂ ਮੇਨ ਮੰਗਾਂ ਨੇ, ਚਾਹੇ ਉਹ ਐਮ ਐਸ ਪੀ ਤੇ ਕਾਨੂੰਨੀ ਐਮ ਐਸ ਪੀ ਦੀ ਕਾਨੂੰਨੀ ਉਹ ਕਹਿ ਲਓ ਕਿ ਰਜ਼ਾਮੰਦੀ ਕਹਿ ਲਓ, ਜਾਂ ਆਪਾਂ ਕਹਿ ਲਓ ਕਿ ਉਹਦੀ ਮਾਨਤਾ ਕਹਿ ਲਓ, ਕਾਨੂੰਨੀ ਮਾਨਤਾ ਦਿੱਤੀ ਜਾਵੇ, ਕਿਸਾਨਾਂ ਦੇ ਕਰਜ਼ੇ ਆ, ਪਰਚੇ ਆ, ਲਖੀਮਪੁਰੀ ਦਾ ਮਾਮਲਾ ਆ, ਹਨਾ, ਏਦਾਂ ਦੇ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਇਹ ਮੰਨਣ ਦੇ ਵਿੱਚ ਕੋਈ ਹਰਜ਼ ਵੀ ਕੋਈ ਨਹੀਂ ਹੈਗਾ। ਇਹਦੇ ਵਿੱਚ ਕਿਹੜਾ ਕਿਹੜਾ ਇਕੱਲੇ ਪੰਜਾਬ ਦਾ ਫਾਇਦਾ ਹੋਣਾ ਕੋਈ, ਇਹ ਤਾਂ ਸਾਰੇ ਦੇਸ਼ ਵਾਸਤੇ ਹੀ ਹੈ। ਸੋ ਸਾਰੇ ਦੇਸ਼ ਵਾਸਤੇ ਕਾਨੂੰਨ ਨੇ। ਇਹ ਇਹ ਮੰਗਣ ਦੇ ਮੰਨਣ ਦੇ ਵਿੱਚ ਕਿੱਡੀ ਕਿੱਡੀ ਕੁ ਵੱਡੀ ਗੱਲ ਹੈ। ਗੱਲ ਇੰਨੀ ਕੁ ਹੈ ਵੀ ਪੰਜਾਬ ਵਾਲੇ ਪਾਸੋਂ ਤੁਰਿਆ, ਅਸੀਂ ਮੰਨਣਾ ਨਹੀਂ, ਅਸੀਂ ਕਾਰਪੋਰੇਟਾਂ ਦੇ ਸਿਰ ਤੇ ਸਰਕਾਰਾਂ ਬਣਦੀਆਂ ਨੇ। ਹੁਣ ਦੋ ਹਜ਼ਾਰ ਚੌਵੀ ਨੇੜੇ ਆ ਗਿਆ, ਕਾਰਪੋਰੇਟਾਂ ਨੇ ਪੈਸਾ ਲਾਉਣਾ ਹੈ, ਪੈਸਾ ਧੱਕਣਾ, ਇਹਨਾਂ ਨੇ ਪੈਸਾ ਵੱਖ-ਵੱਖ ਥਾਈਂ ਵੰਡਣਾ ਕੰਡਣਾ ਜੋ ਵੀ ਕਰਨਾ ਹੈ, ਠੀਕ ਹੈ, ਵੋਟਾਂ ਖਰੀਦਾਂ ਫਰੋਖਤ, ਦਲ ਖਰੀਦਣੇ ਹੈ, ਵੱਡੇ ਵੱਡੇ ਲੀਡਰ ਖਰੀਦਣੇ ਹੈ, ਉਹ I T ਦੇ ਬੰਦੇ ਖਰੀਦਣੇ ਆ, ਹਾਇਰ ਕਰਨੇ ਹੈ, ਉਹ ਜਿਹੜੇ ਈ ਵੀ ਐਮ ਦੇ ਦੋਸ਼ ਲੱਗਦੇ ਆ ਉਹ ਵੀ ਸਾਰਾ ਕੁਝ ਕਰਨਾ ਹੈ। ਉਹਨੂੰ ਪੈਸਾ ਤਾਂ ਚਾਹੀਦਾ, ਮੀਡੀਆ ਕਵਰੇਜ ਜੇ ਉਹ ਸਭ ਕੁਝ ਕਰਨਾ, ਤੇ ਉਹ ਹਜ਼ਾਰਾਂ ਲੱਖਾਂ ਕਰੋੜਾਂ ਰੁਪਇਆ ਇਹਦੇ ਤੇ ਖਰਚ ਕਰਨਾ ਤੇ ਉਹ ਕਾਰਪੋਰੇਟਾਂ ਨੇ ਦੇਣਾ। ਤੇ ਕਾਰਪੋਰੇਟ ਦਾ ਚਾਹੁੰਦੇ ਨੇ ਕਿ ਆਹ ਚੀਜ਼ ਹੁਣ ਨੋਟੀਫਿਕੇਸ਼ਨ ਨਹੀਂ ਕਹਿੰਦੇ ਹਲੇ ਲਾਗੂ ਹੋਇਆ ਇਹਦਾ ਜਿਹੜਾ ਤਿੰਨ ਖੇਤੀ ਕਾਨੂੰਨਾਂ ਦਾ, ਇਹ ਇਹ ਨਾ ਰੱਦ ਕੀਤੇ ਆ ਜਿਹੜੇ, ਇਹ ਇਹ ਵੀ ਸਾਰਾ ਕੁਝ ਜਿਹੜਾ ਹੈਗਾ ਕਿੱਡਾ ਕੁ ਵੱਡਾ, ਐਡਾ ਕਿੱਡਾ ਕੁ ਵੱਡਾ ਮੰਗ ਹੈਗੀ ਜਿਹੜੀ ਨਹੀਂ ਪੂਰੀ ਕਰ ਸਕਦੀ ਆਪਣੇ ਦੇਸ਼ ਦੇ ਲਈ, ਆਪਣੇ ਦੇਸ਼ ਵਾਸੀਆਂ ਦੇ ਲਈ, ਆਪਣੇ ਕਿਸਾਨਾਂ ਦੇ ਲਈ। ਇਹ ਮਤਲਬ ਸਮਝ ਤੋਂ ਬਾਹਰ ਹੈ। ਹੁਣ ਆ ਜਾਓ ਕਿ ਬਾਰਡਰ ਜਿਹੜੇ ਤੁਸੀਂ ਗੱਲ ਕੀਤੀ ਕਿ ਬਾਰਡਰ ਸੀਲ ਕੀਤੇ ਹੋਏ ਆ, ਭਗਵੰਤ ਮਾਨ ਹੋਰਾਂ ਨੇ, ਸੀ ਐਮ ਪੰਜਾਬ ਨੇ ਜਿਹੜੇ, ਉਹਨਾਂ ਨੇ ਬੜੀ ਵੱਡੀ ਗੱਲ ਕੀਤੀ ਹੈ। ਇਹ ਬਹੁਤ ਵੱਡੀ ਗੱਲ ਹੈ, ਇਹ ਸੁਣਨ ਦੇ ਵਿੱਚ ਚਲੋ ਲੱਗਦਾ ਕਿ ਆਮ ਜਿਹੀ ਗੱਲ ਹੋ ਗਈ, ਲੇਕਿਨ ਵੀ ਇੱਕ ਪਾਸੇ ਪਾਕਿਸਤਾਨ ਬਾਰਡਰ ਹੋ ਗਿਆ ਤੇ ਤੁਸੀਂ ਹੁਣ ਹਰਿਆਣਾ ਦੇ ਉੱਤੇ ਬਾਰਡਰ ਸੀਲ ਕਰਕੇ ਇਸ ਤਰ੍ਹਾਂ ਦੇ ਤੁਸੀਂ ਕਹਿੰਦੇ ਕਿ ਇੰਡੀਆ ਔਰ ਪੰਜਾਬ ਦਾ ਬਾਰਡਰ ਨਾ ਬਣਾਓ ਇਹਨੂੰ।
ਇਹ ਬੜੀ ਵੱਡੀ ਗੱਲ ਹੈ ਜੇ ਦੇਖਿਆ ਜਾਵੇ। ਗੱਲ ਤਾਂ ਸਹੀ ਹੈ, ਦੇਸ਼ ਵਾਸੀ ਨੇ, ਨਾਲੇ ਤਾਂ ਤੁਸੀਂ ਕਹੀ ਜਾਂਦੇ ਏਕਤਾ ਅਖੰਡਤਾ, ਠੀਕ ਹੈ, ਕੋਈ ਵੱਖ ਵੱਖਵਾਦੀ ਹੋਵੇ ਜੀ। ਹੁਣ ਵੱਖਵਾਦੀ ਕੌਣ ਹੁਣ ਹੋ ਰਿਹਾ? ਸੋਚਣ ਵਾਲੀ ਗੱਲ ਤਾਂ ਇਹ ਹੈ ਨਾ, ਨੀਤੀਆਂ ਹੀ ਹੁੰਦੀਆਂ ਨੇ, ਕੰਮਕਾਰ ਹੀ ਹੁੰਦੇ ਨੇ। ਵੱਖਵਾਦੀ ਕੋਈ ਹੋਰ ਹੁਣ ਬੰਦੇ ਦੇ ਮੱਥੇ ਤੇ ਤਾਂ ਲਿਖਿਆ ਨਹੀਂ ਜਾਂਦਾ ਕੋਈ ਬੰਦਾ ਵੀ ਮੈਂ ਵੱਖਵਾਦੀ ਹਾਂ ਜੀ, ਮੈਂ ਵੱਖਰੀ ਗੱਲ ਕਰਦਾ ਜੀ, ਮੈਂ ਵੱਖਰੀ ਚੀਜ਼ ਚਾਹੁੰਦਾ ਜੀ, ਠੀਕ ਹੈ, ਉਹ ਤਾਂ ਕੁਝ ਨਹੀਂ ਹੁੰਦਾ। ਉਹ ਜਿਹੜੀ ਕਾਰਗੁਜ਼ਾਰੀ ਹੁੰਦੀ ਹੈ, ਕਾਰਵਾਈਆਂ ਹੁੰਦੀਆਂ ਨੇ, ਕੰਮ ਹੁੰਦੇ ਨੇ, ਨੀਤੀਆਂ ਹੁੰਦੀਆਂ ਨੇ, ਉਹਨਾਂ ਨਾਲ ਹੀ ਆਪਾਂ ਉਹ ਕਰਦੇ ਆ ਨਾ, ਅਲੱਗ ਥਲੱਗ ਕਰਦੇ ਆ ਚੀਜ਼ਾਂ ਨੂੰ ਦੋਵਾਂ ਨੂੰ ਵੀ ਆਹ ਦੋ ਚੀਜ਼ਾਂ ਬਣ ਗਈਆਂ, ਪਾਰਟ ਹੋ ਗਏ ਇਹ। ਹੁਣ ਜੋ ਬੈਰੀਕੇਡ ਲਾ ਕੇ ਤੁਸੀਂ ਪੰਜਾਬ ਨੂੰ ਅਲੱਗ ਕਰਤਾ ਤੇ ਹਰਿਆਣਾ ਨੂੰ ਵੱਖਰਾ ਕਰਤਾ, ਬਾਕੀ ਦੇਸ਼ ਨੂੰ ਵੱਖਰਾ ਕਰਤਾ, ਤਾਂ ਇੱਕ ਬਾਰਡਰ ਬਣਾ ਦਿੱਤਾ ਗਿਆ। ਅਪੀਲ ਕਰ ਰਹੇ ਬਾਰ-ਬਾਰ ਸੀਐਮ ਪੰਜਾਬ, ਕਹਿੰਦੇ ਕਿ ਮੈਂ ਅਪੀਲ ਕਰਦਾ ਕਿ ਇਹਨੂੰ ਇੰਡੀਆ ਔਰ ਪੰਜਾਬ ਦਾ ਬਾਰਡਰ ਨਾ ਬਣਾਇਆ ਜਾਵੇ। ਬੜੀ ਗੰਭੀਰਤਾ ਵਾਲੀ ਗੱਲ ਹੈ ਇਹ, ਜਦ ਕਿ ਗੱਲਬਾਤ ਦਾ ਦੌਰ ਜਾਰੀ ਹੈ। ਜੇ ਇਹਨਾਂ ਦੇ ਮਨਾਂ ਦੇ ਵਿੱਚ ਇੱਕ ਪਰਸੈਂਟ ਵੀ ਇਹ ਗੱਲ ਹੁੰਦੀ ਫਿਲਹਾਲ ਦੀ ਘੜੀ ਵੀ ਅਸੀਂ ਮੰਗਾਂ ਮੰਨ ਲੈਣੀਆਂ ਨੇ, ਤਾਂ ਮੇਰੇ ਖਿਆਲ ਐਡੀ ਵੱਡੀ ਬੈਰੀਕੇਡਿੰਗ, ਐਡੀ ਵੱਡੀ ਆਪਾਂ ਕਹਿ ਲਓ ਪਲੈਨਿੰਗ, ਯੋਜਨਾ ਕਰਨ ਦੀ ਲੋੜ ਨਹੀਂ ਸੀ ਪੈਣੀ। ਠੀਕ ਹੈ, ਇਹਤਿਆਤ ਵਜੋਂ ਥੋੜੀ ਬਹੁਤੀ ਕਰ ਲੈਣੀ ਚਾਹੀਦੀ ਸੀ ਇਹਨਾਂ ਨੂੰ ਕਿ ਮੰਗਾਂ ਤਾਂ ਮੰਨੀਆਂ ਜਾਣੀਆਂ ਹੀ ਨੇ। ਇਹ 'ਚ ਇਹ ਵੀ ਹੋ ਸਕਦਾ ਕਿ ਦੋ ਚਾਰ ਜੇ ਮੰਗਾਂ ਮੰਨ ਲਈਆਂ, ਦੋ ਚਾਰ ਰਹਿ ਗਈਆਂ, ਕਿਤੇ ਉਹਨਾਂ ਕਰਕੇ ਨਾ ਕਿਸਾਨ ਆ ਜਾਣ। ਇਹ ਵੀ ਪੱਖ ਹੈਗਾ, ਇਹ ਵੀ ਨਾਲ ਨਾਲ ਵਿਚਾਰ ਲਈਏ ਕਿ ਹੋ ਸਕਦਾ ਕਿਸਾਨਾਂ ਨੂੰ ਇਹ ਵੀ ਕਹਿਤਾ ਹੋਊਗਾ ਕਿ ਦੋ ਚਾਰ ਮੰਗਾਂ ਤੁਹਾਡੀਆਂ ਮੰਨ ਲਈਆਂ ਜਾਣਗੀਆਂ, ਜਾਂ ਜਿਹੜੇ ਮੰਤਰੀ ਭੇਜੇ ਜਾ ਰਹੇ ਨੇ ਅਰਜੁਨ ਮੁੰਡੇ ਜਾਂ ਪਿਊਸ਼ ਗੋਇਲ ਤੇ ਨਿਤਿਆਨੰਦ ਰਾਏ ਵਰਗੇ ਜਿਹੜੇ ਭੇਜ ਰਹੇ, ਉਹਨਾਂ ਨੂੰ ਕਿਹਾ ਗਿਆ ਹੋਵੇ ਦੋ ਚਾਰ ਮੰਗਾਂ ਮੰਨ ਲਓ, ਦੋ ਚਾਰ ਪੈਂਡਿੰਗ ਰੱਖ ਲਿਓ। ਇਹ ਵੀ ਡਰ ਹੋ ਸਕਦਾ ਸੈਂਟਰ ਨੂੰ ਕਿ ਦੋ ਜਿਹੜਾ ਦੋ ਚਾਰ ਮੰਗਾਂ ਅਸੀਂ ਪੈਂਡਿੰਗ ਰੱਖਣੀਆਂ ਚਾਹੁੰਦੇ ਹਾਂ, ਜਿਨ੍ਹਾਂ ਨਾਲ ਅਸੀਂ ਕਾਰਪੋਰੇਟਾਂ ਨੂੰ ਖੁਸ਼ ਕਰਕੇ ਪੈਸਾ ਲੈਣਾ ਹੈ, ਤਾਂ ਕਿਤੇ ਉਹਨਾਂ ਮੰਗਾਂ ਕਰਕੇ ਦੁਬਾਰਾ ਫੇਰ ਨਾ ਕੂਚ ਕਰ ਜਾਣ ਇਹ। ਤੋ ਉਹ ਮਤਲਬ ਹਰ ਇੱਕ ਚੀਜ਼ ਦੇਖ ਕੇ ਪੜਚੋਲ ਕਰਕੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਤੇ ਮੁੱਖ ਮੰਤਰੀ ਦਾ ਬਿਆਨ ਮਾਇਨੇ ਰੱਖਦਾ, ਵੱਡੀ ਗੱਲ। ਦੂਜੀ ਗੱਲ, ਜਿਹੜੇ ਹਰਿਆਣਾ ਦੇ ਵਿੱਚ ਅਨਾਉਂਸਮੈਂਟਸ ਹੋ ਰਹੀਆਂ ਨੇ, ਪੰਜਾਬ ਨੂੰ ਅਲੱਗ ਥਲੱਗ ਕਰਨ ਦੀ ਗੱਲਾਂ ਹੋ ਰਹੀਆਂ ਨੇ ਤੇ ਨੈੱਟ ਬੰਦ ਕੀਤਾ ਜਾ ਰਿਹਾ, ਦਫਾ ਚੁਤਾਲੀ ਲਾ ਦਿੱਤੀ ਹੈ, ਦਿੱਲੀ ਦੇ ਵਿੱਚ ਵੀ ਦਫਾ ਚੁਤਾਲੀ ਲਾ ਦਿੱਤੀ ਹੈ, ਠੀਕ ਹੈ, ਰਸਤੇ ਸਾਰੇ ਬਲੌਕ ਕਰ ਦਿੱਤੇ ਗਏ ਹੈ, ਪੁਲਾਂ ਦੇ ਉੱਤੇ ਬੈਰੀਕੇਡਿੰਗ ਕਰ ਦਿੱਤੀ ਗਈ ਹੈ, ਪੁਲ ਤਰੀਕੇ ਨਾਲ ਬੰਦ ਕਰ ਦਿੱਤੇ ਗਏ ਹੈ, ਕਿਸੇ ਤਰ੍ਹਾਂ ਦਾ ਕੋਈ ਆਣ ਜਾਣ ਨਹੀਂ ਹੈਗਾ ਉਹਦੇ ਤੇ। ਤੋ ਆਹ ਚੀਜ਼ਾਂ ਸਾਰੀਆਂ ਦੇਖ ਕੇ ਲੱਗਦਾ ਕਿ ਸਖਤੀ ਦੇ ਰੌਂਦ ਵਿੱਚ ਤਾਂ ਹੈਗੀ ਆ, ਹਾਲਾਂਕਿ ਪੂਰੀਆਂ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹਨਾਂ ਦਾ ਸੱਦਾ ਨਹੀਂ ਹੈਗਾ, ਲੇਕਿਨ ਉਹਦੇ ਨਾਲੋਂ ਕਿਤੇ ਵੱਧ ਜਿਹੜਾ ਪਿਛਲੇ ਵਾਰੀ ਅੰਦੋਲਨ ਹੋਇਆ ਸੀ ਉਹਦੇ ਨਾਲੋਂ ਕਿਤੇ ਵੱਧ ਜਾ ਕੇ ਜਿਹੜੀ ਸਖਤੀ ਜਿਹੜੀ ਹੈ ਉਹ ਕੀਤੀ ਜਾ ਰਹੀ ਸੜਕਾਂ ਤੇ। ਜੀ ਗੁਰਜਿੰਦਰ ਜੀ,
ਜੇਕਰ ਮੀਟਿੰਗ ਪੋਜ਼ਿਟਿਵ ਵੇ ਦੇ ਵਿੱਚ ਹੁੰਦੀ ਹੈ ਤਾਂ ਹੋ ਸਕਦਾ ਕਿ ਦਿੱਲੀ ਜਾਣ ਦਾ ਪ੍ਰੋਗਰਾਮ ਕੈਂਸਲ ਹੋ ਜਾਏ।
ਪੋਜ਼ਿਟਿਵ ਦਾ ਬਹੁਤ ਜ਼ਿਆਦਾ ਘੱਟ ਚਾਂਸ ਕਹਿ ਲਓ, ਬਹੁਤ ਜ਼ਿਆਦਾ ਘੱਟ ਚਾਂਸ ਆਪਾਂ ਮੰਨ ਸਕਦੇ ਕਿ ਹੈ ਨਹੀਂ ਚਾਂਸ ਏਡੇ। ਹੋ ਸਕਦਾ ਪੋਜ਼ਿਟਿਵ ਹੋ ਜਾਏ, ਗੱਲਬਾਤ ਤਾਂ ਪੋਜ਼ਿਟਿਵ ਹੋਣ ਵਾਸਤੇ ਹੋ ਰਹੀ ਹੈ। ਜਦੋਂ ਮੰਤਰੀ ਸਿੱਧਾ ਦਿੱਲੀ ਆ ਰਹੇ ਨੇ ਤਾਂ ਕਿਤੇ ਨਾ ਕਿਤੇ ਕੋਈ ਲੱਗਦਾ ਕਿ ਕਿਸੇ ਕੁਛ ਇੱਕ ਦੋ ਮੰਗਾਂ ਤੇ ਸਹਿਮਤੀ ਬਣ ਸਕੇ। ਹੋਰ ਇੱਕ ਦੋ ਮੰਗਾਂ ਪਹਿਲਾਂ ਹੋ ਗਈਆਂ, ਇੱਕ ਦੋ ਮੰਗਾਂ ਹੁਣ ਮੰਨ ਕੇ ਕਹਿ ਦੇ ਕਿ ਚੌਵੀ ਤੋਂ ਬਾਅਦ ਇਲੈਕਸ਼ਨ ਤੋਂ ਬਾਅਦ ਇਹ ਗੱਲ ਕਰਾਂਗੇ, ਠੀਕ ਹੈ, ਉਹ ਹੋ ਸਕਦਾ ਕਿ ਸਹਿਮਤੀ ਬਣ ਜੇ। ਪਰ ਜੇ ਆਪਾਂ ਸੋਚਿਆ ਜਾਵੇ ਕਿ ਸੈਂਟਰ ਜੇ ਇੱਦਾਂ ਦੀਆਂ ਸਖਤੀ ਦੀਆਂ ਅਨਾਉਂਸਮੈਂਟਸ ਔਰ ਇੱਦਾਂ ਦੀ ਸਖਤੀ ਸੜਕਾਂ ਦੇ ਉੱਤੇ ਕਰ ਰਹੇ ਹੈ, ਤਾਂ ਕਿਤੇ ਨਾ ਕਿਤੇ ਖੌਫ ਤਾਂ ਹੈ ਨਾ। ਖੌਫ ਤਾਂ ਹੀ ਹੈ ਜੇ ਉਹਨਾਂ ਦੇ ਮਨ ਦੇ ਵਿੱਚ ਕੋਈ ਖੋਟ ਹੈਗੀ ਆ। ਜੇ ਖੋਟ ਇਹੀ ਹੈ ਕਿ ਕੁਛ ਕੁ ਮੰਨ ਲਾਂਗੇ, ਕੁਛ ਕੁ ਜੇ ਪੈਂਡਿੰਗ ਰੱਖਣੀਆਂ ਪੈਣੀਆਂ ਤੇ ਰੱਖਣੀਆਂ ਪੈਣਗੀਆਂ, ਜੇ ਉਹ ਤੋਂ ਬਾਵਜੂਦ ਵੀ ਫੇਰ ਵੀ ਇਹਨਾਂ ਨੇ ਦਿੱਲੀ ਕੂਚ ਕਰਿਆ ਤਾਂ ਆਹ ਚੀਜ਼ਾਂ ਕਰਨੀਆਂ ਪੈਣੀਆਂ ਸਾਨੂੰ। ਤੇ ਇਹਦਾ ਮਤਲਬ ਤਾਂ ਸਾਫ਼ ਤਾਂ ਇੱਥੋਂ ਤਾਂ ਸਾਫ਼ ਜ਼ਾਹਿਰ ਹੈ ਕਿ ਫਿਲਹਾਲ ਕਿਸੇ ਤਰ੍ਹਾਂ ਦਾ ਕੋਈ ਬਿਆਨ ਦੇਣਾ ਇੱਥੇ ਕਾਹਲੀ ਹੋਊਗੀ, ਲੇਕਿਨ ਜਿਹੜੀ ਕਾਰਵਾਈ ਹੋ ਰਹੀ ਹੈ ਜਾਂ ਜਿੱਦਾਂ ਦੀ ਤਿਆਰੀ ਹੋ ਰਹੀ ਹੈ ਉਹਦੇ ਤੋਂ ਲੱਗਦਾ ਨਹੀਂ ਕਿ ਬਹੁਤ ਜ਼ਿਆਦਾ ਪੋਜ਼ਿਟਿਵ ਰਹਿਣ ਵਾਲੀ ਹੈ ਮੀਟਿੰਗ। ਜੀ
ਹੋ ਸਕਦਾ ਪਰਮਿੰਦਰ ਜੀ ਕਿ ਬੀਜੇਪੀ ਦੀ ਸਰਕਾਰ ਹਰਿਆਣਾ ਦੀ ਗਵਰਨਮੈਂਟ ਨੂੰ ਅੱਗੇ ਕਰਕੇ ਸਾਰਾ ਕੁਝ ਕਰਾਉਣਾ ਚਾਹੁੰਦੀ ਹੋਵੇ, ਆਪ ਪਿੱਛੇ ਰਹਿ ਕੇ ਸੇਫ ਕੱਢਣਾ ਚਾਹੁੰਦੀ ਹੋਵੇ, ਕਿਉਂਕਿ ਰੋਕਾਂ ਤਾਂ ਹਰਿਆਣੇ ਸਰਕਾਰ ਨੇ ਲਾਈਆਂ ਨੇ। ਦਿੱਲੀ ਤੋਂ ਪਹਿਲਾਂ ਹਰਿਆਣਾ ਆਉਂਦਾ ਤੇ ਸਾਰਾ ਕੁਝ ਹਰਿਆਣੇ ਨੇ ਹੀ ਕਰਨਾ।
ਹਰਿਆਣਾ ਤਾਂ ਆਉਂਦਾ ਹੀ ਹੈ ਰਸਤੇ ਦੇ ਵਿੱਚ, ਜਿਵੇਂ ਹੁਣ ਪਹਿਲਾਂ ਧਰਮ ਯੁੱਧ ਮੋਰਚੇ ਵੇਲੇ ਵੀ ਤਾਂ ਏਦਾਂ ਹੀ ਹੋਇਆ ਸੀਗਾ। ਉਦੋਂ ਜਦੋਂ ਅਕਾਲੀਆਂ ਨੇ ਕਿਹਾ ਸੀ ਕਿ ਦਿੱਲੀ ਚਲੋ ਹਨਾ, ਉਦੋਂ ਉਦੋਂ ਵੀ ਹਰਿਆਣਾ ਨੇ ਰੋਕਾਂ ਲਾਈਆਂ ਸੀਗੀਆਂ, ਇੱਥੋਂ ਤੱਕ ਕਿ ਬੱਸਾਂ ਚੋਂ ਕੱਢ ਕੱਢ ਕੇ ਧੂ ਧੂ ਕੇ ਬੇਇੱਜ਼ਤੀ ਕੀਤੀ ਸੀ ਸਿੱਖਾਂ ਦੀ, ਵਾਹਨਾਂ ਦੇ ਉੱਤੇ ਰੋਕ ਲਾਤੀ ਸੀਗੀ, ਠੀਕ ਹੈ। ਉਹ ਸਾਰਾ ਕੁਝ ਮਤਲਬ ਉਹ ਸਾਰਾ ਕੁਝ ਸੇਮ ਹੁੰਦਾ ਜਾ ਰਿਹਾ ਨਾ ਦੁਬਾਰਾ। ਹਰਿਆਣਾ ਤਾਂ ਆਉਂਦਾ ਹੀ ਹੈ, ਪੰਜਾਬ ਤਾਂ ਹੁਣ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਕਹਿਤਾ ਸੀ ਕਿ ਮੈਂ ਕਿਉਂ ਡਾਂਗ ਮਾਰਾਂ ਸਾਡੇ ਕਿਸਾਨਾਂ ਦੇ, ਮੈਂ ਕਿਉਂ ਰੋਕਾਂ, ਐਵੇਂ ਹੁਣ ਭਗਵੰਤ ਸਿੰਘ ਮਾਨ ਨੇ ਕਹਿਤਾ ਕਿ ਮੈਂ ਕਿਉਂ ਰੋਕਾਂ ਕਿਸਾਨਾਂ ਨੂੰ, ਹਨਾ। ਗੱਲਬਾਤ ਕਰੋ, ਬੈਠ ਕੇ ਕਰੋ ਗੱਲਬਾਤ, ਨਹੀਂ ਸੀਟਾਂ ਨਿਕਲ ਸਕਦਾ ਜੇ ਸਰਕਾਰ ਚਾਹੇ ਕੱਢਣਾ ਸੀਟਾਂ। ਜਦੋਂ ਦੇਸ਼ ਇੱਕ ਹੈ, ਗੱਲ ਤਾਂ ਇੱਕ ਗੱਲ ਕਰਦੇ, ਨਾਲੇ ਕਹਿੰਦੇ ਇੱਕ ਦੇਸ਼ ਹੈ, ਇੱਕੋ ਹੀ ਹੈ, ਸਾਰਾ ਕੁਝ ਇੱਕ ਹੈ, ਫਿਰ ਕਿਸਾਨ ਕਿੱਥੋਂ ਵੱਖਰੇ ਹੋ ਜਾਣਗੇ? ਜੇ ਕਿਸਾਨਾਂ ਨੂੰ ਔਰ ਕਾਰਪੋਰੇਟਾਂ ਨੂੰ ਵੱਖਰਾ ਰੱਖਣਾ ਹੈ, ਫਿਰ ਕਿ ਦੇਸ਼ ਇੱਕ ਕਿਵੇਂ ਹੋ ਗਿਆ? ਤੋ ਕਿਸਾਨ ਕਿਸਾਨਾਂ ਦੀ ਮੰਗ ਮੰਨ ਲੈਣੀ ਬਹੁਤ ਵੱਡੀ ਗੱਲ ਹੈ। ਇਹ ਦੇਸ਼ ਇੱਕ ਇੱਥੋਂ ਇੱਥੋਂ ਹੀ ਹੁੰਦਾ, ਸ਼ੁਰੂਆਤ ਤਾਂ ਇੱਥੋਂ ਹੀ ਆ, ਬਰਾਬਰ ਰੱਖਣਾ। ਤੇ ਜੇ ਬਰਾਬਰ ਨਹੀਂ ਰੱਖ ਰਹੇ ਫਿਰ ਫਿਰ ਤਾਂ ਵੱਖਰਾ ਹੀ ਹੋ ਗਿਆ ਨਾ, ਸਾਰਾ ਸਿਸਟਮ ਵੱਖਰਾ ਹੋ ਗਿਆ। ਤੁਸੀਂ ਕਾਰਪੋਰੇਟਾਂ ਲਈ ਕੰਮ ਕਰ ਰਹੇ ਹੋ, ਕਾਰਪੋਰੇਟਾਂ ਲਈ ਸਾਰਾ ਕੁਝ ਕਰ ਰਹੇ ਹੋ, ਤੇ ਕਰ ਕਰੋ ਫਿਰ ਫਿਰ ਤਾਂ ਇਹ ਅੰਦੋਲਨ ਤਾਂ ਹੋਣਗੇ ਹੀ ਹੋਣਗੇ। ਤੋ ਕਹਿਣ ਦਾ ਭਾਵ ਇਹ ਆ ਕਿ ਜੇ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਪੰਜਾਬ ਤੋਂ ਤਾਂ ਨਿਕਲ ਜਾਣਾ ਇਹ ਚੀਜ਼, ਜਾਣਾ ਤਾਂ ਹਰਿਆਣਾ, ਹਰਿਆਣਾ ਦੇ ਥਰੂ ਦਿੱਲੀ, ਦਿੱਲੀ ਦੀਆਂ ਬਰੂਹਾਂ ਤੇ ਜਾਣਾ, ਤੇ ਹਰਿਆਣਾ ਦੇ ਵਿੱਚ ਬੀਜੇਪੀ ਹੈ, ਤੇ ਬੀਜੇਪੀ ਦਾ ਉੱਪਰਲੇ ਹਾਈ ਕਮਾਂਡ ਜਦੋਂ ਕਹੂਗੀ ਸਰਕਾਰ ਨੂੰ, ਸੱਤਾ ਵਿੱਚ ਹੈਗੀ ਹੈ ਬੀਜੇਪੀ, ਸੀਐਮ ਉਹਨਾਂ ਦੇ ਹੈ, ਤੇ ਬੀਜੇਪੀ ਦੇ ਹੁਕਮ ਤਾਂ ਮੰਨਣੇ ਹੀ ਪੈਣੇ ਇਹਨਾਂ ਨੂੰ।
ਇਹ ਤਾਂ ਹੁਕਮ ਮੰਨਣਾ ਬੀਜੇਪੀ ਦੀ ਸਰਕਾਰ ਬੀਜੇਪੀ ਦੀ ਹੈ। ਸੋ ਹਰਿਆਣਾ ਦੇ ਵਿੱਚ ਤਾਂ ਰੋਕਾਂ ਲਾਉਣੀਆਂ ਲਾਉਣੀਆਂ, ਕਿਉਂਕਿ ਹਰਿਆਣਾ ਦੇ ਵਿੱਚੋਂ ਨੂੰ ਹੋ ਕੇ ਜਾਣਾ। ਆ ਉਧਰ ਡੱਬ ਵਾਲੀ ਪਾਸੇ ਵੀ ਤਾਂ ਇਹੀ ਇਹੀ ਹਾਲ ਹੈ ਨਾ, ਉਧਰਲੇ ਪਾਸੇ ਵੀ ਰੋਕਾਂ ਤਾਂ ਉਧਰ ਵੀ ਲੱਗ ਰਹੀਆਂ ਨੇ, ਲੇਕਿਨ ਹਰਿਆਣਾ ਮੇਨ ਰੱਖਿਆ ਗਿਆ ਕਿ ਹਰਿਆਣਾ ਦੇ ਸਿਰ ਤੇ ਖੇਡਿਆ ਜਾ ਰਿਹਾ ਕਿ ਇਹਨਾਂ ਨੂੰ ਲੰਘਣ ਹੀ ਨਾ ਦਿਓ, ਸਖਤੀ ਜਿੰਨੀ ਮਰਜ਼ੀ ਇੱਥੋਂ ਕਰੋ, ਡਾਂਗਾ ਇੱਥੋਂ ਵਰਾਓ, ਇੱਥੋਂ ਇੱਥੋਂ ਤੱਕ ਕਿ ਦਿੱਲੀ ਦੀ ਪੁਲਿਸ ਵੱਲੋਂ ਵੀ ਕੱਲ ਹੱਥ ਗੋਲੇ ਜਾਂ ਜਿਹੜੇ ਅਥਰੂ ਗੈਸ ਅਥਰੂ ਗੈਸ ਦੇ ਗੋਲੇ ਨੇ ਜਿਹੜੇ, ਉਹਨਾਂ ਦੀ ਪ੍ਰੈਕਟਿਸ ਕੀਤੀ ਗਈ ਹੈ ਬਕਾਇਦਾ ਤੌਰ ਤੇ। ਉਹ ਇਹ ਏਡੀ ਵੱਡੀ ਮਤਲਬ ਕਹਿ ਲਓ ਤਿਆਰੀ ਜਿਹੜੀ ਹੈਗੀ ਹੈ, ਜਦੋਂ ਆਪਾਂ ਇਹ ਸੋਚਦੇ ਹਾਂ ਕਿ ਤੁਸੀਂ ਜਿਵੇਂ ਗੱਲ ਕਰ ਰਹੇ ਸੀ ਕਿ ਪੋਜ਼ਿਟਿਵ ਰਹੂਗੀ ਮੀਟਿੰਗ, ਤਾਂ ਜੇ ਏਡੀ ਵੱਡੀ ਤਿਆਰੀ ਕੀਤੀ ਜਾ ਰਹੀ ਹੈ ਤਾਂ ਮੇਰੇ ਖਿਆਲ ਨਾਲ ਸੰਭਾਵਨਾ ਥੋੜੀ ਘੱਟ ਜਾਂਦੀ ਹੈ ਕਿ ਪੋਜ਼ਿਟਿਵ ਰਹੂਗੀ। ਹਾਲਾਂਕਿ ਕੋਈ ਮਜਬੂਰੀ ਪੈ ਜੇ, ਕੋਈ ਦਬਾਅ ਪੈ ਜੇ, ਤਾਂ ਦੋ ਹਜ਼ਾਰ ਚੌਵੀ ਨੇੜੇ ਹੈ, ਉਹਦੇ ਮੱਦੇਨਜ਼ਰ ਕੁਛ ਨਾ ਕੁਛ ਤਾਂ ਸੋਚਣਾ ਪਊਗਾ ਨਾ ਸੈਂਟਰ ਨੂੰ ਵੀ। ਉਹ ਕਦੋਂ ਚਾਹੁੰਦੇ ਕਿ ਦਿੱਲੀ ਦੀਆਂ ਬਰੂਹਾਂ ਤੇ ਆ ਜਾਏ ਤੇ ਦਿੱਲੀ ਫਿਰ ਮੋਦੀ ਦੇ ਫੇਰ ਖਿਲਾਫ ਹੋ ਜੇ, ਤੇ ਉਹ ਚੀਜ਼ ਤੋਂ ਬਚਾਅ ਲਈ ਜੇ ਕੋਈ ਗੱਲ ਪੋਜ਼ਿਟਿਵ ਨਿਕਲ ਆਉਂਦੀ ਹੈ ਅਬ ਤਾਂ ਵੱਡੀ ਗੱਲ ਹੋਊਗੀ, ਲੇਕਿਨ ਤਿਆਰੀ ਨੂੰ ਦੇਖਦੇ ਹੋਏ ਥੋੜਾ ਅੰਦਾਜ਼ਾ ਘੱਟ ਲੱਗ ਰਿਹਾ ਜੀ।
ਜੀ ਬਿਲਕੁਲ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਵਿਚਾਰ ਰੱਖਣ ਦੇ ਲਈ, ਧੰਨਵਾਦ ਤੁਹਾਡਾ।
ਸ਼ੁਕਰੀਆ ਗੁਰਜਿੰਦਰ ਜੀ, ਧੰਨਵਾਦ।
ਜੀ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸੀਨੀਅਰ ਪੱਤਰਕਾਰ Parminder Singh Raipur. ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਦੇ ਨਾਲ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ।